ਮਨਮੁਖ ਮੈਲ ਨਾ ਉਤਰੇ ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। The filth of the self-willed manmukhs is not washed off. They have no loved for the Guru's Shabad. ਮਨਮੁਖ ਮੈਲ ਨਾ ਉਤਰੇ, ਮਨਮੁਖਾਂ ਦੀ ਮੈਲ ਕਦੇ ਨਹੀਂ ਉਤਰਦੀ ਹੁੰਦੀ, ਚਾਹੇ ਬਾਹਰੋਂ ਜਿੰਨੇ ਮਰਜ਼ੀ ਸੋਹਣੇ ਕੱਪੜੇ ਪਾਈ ਜਾਣ, ਜਿੰਨਾ ਮਰਜ਼ੀ ਦਿਖਾਵਾ ਕਰੀ ਜਾਣ, ਜਿਹੜੇ ਮਨ ਦੇ ਹੀ ਮਗਰ ਲੱਗੇ ਹੋਏ ਨੇ, ਉਹਨਾਂ ਦੇ ਅੰਦਰੋਂ ਹਉਮੈ ਮੈਂ ਮੈਂ ਦੀ ਮੈਲ ਨਹੀਂ ਉਤਰ ਸਕਦੀ। ਉਹਨਾਂ ਨੂੰ ਆਪਣੀ ਪਾਪਾਂ ਦੀ ਕਮਾਈ ਵੀ ਜਿਹੜੀ ਆ ਹੱਕ ਦੀ ਲੱਗਣੀ ਆ, ਉਹਨਾਂ ਨੂੰ ਹੋਰ ਹੀ ਲੱਗਣਾ ਵੀ ਦੁਨੀਆ ਤੇ ਅਸੀਂ ਹੋਈ ਆ, ਬਾਕੀ ਤਾਂ ਕੋਈ ਦੁਨੀਆ ਤੇ ਕੁਛ ਹੈ ਹੀ ਹੋਈ ਨਹੀਂ। ਤੇ ਮੈਲ ਕਿਵੇਂ ਉਤਰੂਗੀ? ਜਿਚਰ, ਜਿਚਰ ਦਾ ਮਤਲਬ ਹੈ ਜਦੋਂ ਤੱਕ ਗੁਰ ਸ਼ਬਦ ਨਾ ਕਰੇ ਪਿਆਰ, ਜਦੋਂ ਤੱਕ ਗੁਰੂ ਦੇ ਸ਼ਬਦ ਦੇ ਨਾਲ ਪਿਆਰ ਨਹੀਂ ਕਰਦੇ, ਗੁਰੂ ਦੁਆਰਾ ਦੱਸੇ ਗਏ ਰਾਹ ਤੇ ਨਹੀਂ ਚੱਲਦੇ, ਗੁਰੂ ਦੀਆਂ ਗੱਲਾਂ ਤੇ ਈਮਾਨ ਨਹੀਂ ਲੈ ਕੇ ਆਉਂਦੇ, ਯਕੀਨ ਨਹੀਂ ਲੈ ਕੇ ਆਉਂਦੇ, ਤੇ ਜਦੋਂ ਤੱਕ ਸਬਰ ਦੇ ਵਿੱਚ ਨਹੀਂ ਰਹਿੰਦੇ, ਗੁਰੂ ਦੇ ਰਾਹ ਤੇ ਚੱਲ ਕੇ ਹੀ, ਆਪਣੇ ਮੁਰਸ਼ਿਦ ਪੀਓ ਦੇ ਰਾਹ ਤੇ ਚੱਲ ਕੇ ਹੀ ਉਹਨਾਂ ਦੀ ਮੈਲ ਉਤਰਨੀ ਆ ਭਾਈ, ਨਹੀਂ ਤਾਂ ਉਹਨਾਂ ਦੀ ਮੈਲ ਕਦੇ ਉਤਰ ਨਹੀਂ ਸਕਦੀ ਤੇ ਆਪਣੀ ਮੌਤ ਦਾ ਕਾਰਨ ਵੀ ਖੁਦ ਬਣਨਗੇ।